ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Jagat Savera News। ਦੱਸ ਦਈਏ ਕਿ ਅੱਜ ਲੁਧਿਆਣਾ ਪੁਲਿਸ ਦੀ ਤਾਜਪੁਰ ਚੌਂਕੀ ਇੰਚਾਰਜ ਜਨਕ ਰਾਜ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ। ਦੱਸ ਦਈਏ ਕਿ ਪੱਚੀ ਛੱਬੀ ਸਾਲਾਂ ਦੀ ਜਿਹੜੀ ਮਹਿਲਾ ਹੈ, ਉਸ ਨੂੰ ਤਿੰਨ ਕਿਲੋ ਗਾਂਜੇ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਜਾਣਕਾਰੀ ਦਿੰਦੇ ਹੋਏ ਪੁਲਿਸ ਵੱਲੋਂ ਦੱਸਿਆ ਗਿਆ ਕਿ ਜਿਹੜੀ ਇਹ ਮਹਿਲਾ ਹੈ, ਇਹ ਤਿੰਨ ਕਿਲੋ ਗਾਂਜਾ ਜਿਹੜਾ ਹੈ ਉਹ ਵੇਚਣ ਦੇ ਲਈ ਜਾ ਰਹੀ ਸੀ ਤੇ ਇਸ ਨੂੰ ਗ੍ਰਿਫਤਾਰ ਕੀਤਾ ਗਿਆ।
ਸਰ, ਪੂਜਾ ਨਾਮ ਦੀ ਔਰਤ ਹੈ, ਇਹਦੇ ਪਾਸੋਂ ਸਰ ਤਿੰਨ ਕਿਲੋ ਗਾਂਜਾ ਜਿਹੜਾ ਬਰਾਮਦ ਹੋਇਆ।
ਜੀ।
ਐਫ ਆਈ ਆਰ ਦਰਜ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਇਹ ਕਿੱਥੋਂ ਮਤਲਬ ਫੜੀ ਗਈ ਹੈ ਪੂਰੀ?
ਇਹ ਇਹਦੇ ਘਰ ਹੀ ਆ ਤੇ ਈ ਵੀ ਐਸ ਕਲੋਨੀ, ਇਹਦੇ ਘਰੋਂ ਹੀ ਬਰਾਮਦ ਹੋਈ।
ਅੱਛਾ, ਈ ਡਬਲਯੂ ਐਸ ਕਲੋਨੀ।
ਹਾਂਜੀ ਹਾਂਜੀ।
ਤੇ ਕਿੰਨਾ ਕੁਝ ਬਰਾਮਦ ਹੋਇਆ ਦੇਖੋ ਕੀ ਕੀ?
ਬਸ ਤਿੰਨ ਕਿਲੋ ਗਾਂਜਾ ਬਰਾਮਦ ਹੋਇਆ।
ਅੱਛਾ, ਕਿਸ ਤਹਿਤ ਤੇ ਤੇ ਮੁਕੱਦਮਾ ਦਰਜ ਕੀਤਾ?
ਇਹ ਅਠਾਰਾਂ ਕੱਟ ਪਚਾਸੀ ਐਨ ਡੀ ਪੀ ਐਸ ਹੈ।
ਅੱਛਾ, ਇਹ ਮਤਲਬ ਉੱਥੇ ਹੀ ਰਹਿੰਦੀ ਸੀਗੀ ਉਸ?
ਹਾਂਜੀ ਹਾਂਜੀ।
ਇਹਦੇ ਹੋਰ ਫੈਮਿਲੀ ਦਾ ਕੋਈ ਹੈਗਾ?
ਹੋਰ ਇਸ ਵਕਤ ਕੋਈ ਨਹੀਂ।
ਪਹਿਲੇ ਵੀ ਮੁਕੱਦਮਾ ਦਰਜ ਹੈ?
ਪਹਿਲਾਂ ਨਹੀਂ ਕੋਈ ਹੈ ਜੀ। ਹਾਂਜੀ ਹਾਂਜੀ।
ਅੱਛਾ, ਇਹ ਕਦੋਂ ਫੜੀ ਗਈ ਹੈ ਸਰ?
ਇਹ ਕੱਲ੍ਹ ਫੜੀ ਗਈ। ਕੱਲ੍ਹ, ਹਾਂਜੀ।
ਕੱਲ੍ਹ ਫੜੀ ਗਈ। ਅੱਛਾ, ਤੇ ਮੁਕੱਦਮਾ ਦਰਜ ਹੋ ਚੁੱਕਿਆ?
ਹਾਂਜੀ ਹਾਂਜੀ।
ਓਕੇ, ਤੇ ਇਹਨਾਂ ਦੇ ਕੋਈ ਪਰਿਵਾਰ ਦੇ ਵਿੱਚ ਕੋਈ ਨਹੀਂ ਹੈਗਾ ਸਰ?
ਪਰਿਵਾਰ ਵਿੱਚ ਹੈਗੇ ਆ, ਉਹ ਆਪਣੇ ਘਰ ਨੇ ਕਿਤੇ ਪਿੱਛੇ ਗਏ ਸੀ।
ਠੀਕ ਹੈ ਜੀ।